ਪਾਏ ਗਏ ਮਤੇ। ਪ੍ਰਵਾਸੀਆਂ ਨੂੰ ਪਿੰਡ ਛੱਡ ਕੇ ਬਾਹਰ-ਬਾਹਰ ਜਾਣ ਅਤੇ ਪੁਲਿਸ ਵੈਰੀਫਿਕੇਸ਼ਨ ਕਰਾਉਣ ਦਾ ਫਰਮਾਨ। ਚਾਰ ਸਾਲ ਦੇ ਮਾਸੂਮ ਹਰਵੀਰ ਦਾ ਪਰਿਵਾਰ ਰੋ ਰੋ ਕੇ ਮੰਗ ਰਿਹਾ ਇਨਸਾਫ। ਰੋਂਦੇ ਰੋਂਦੇ ਨਿਊਜ਼ ਅਠਾਰਾਂ ਤੇ ਬੋਲੇ ਮਾਤਾ ਪਿਤਾ, ਕਾਤਲ ਦਾ ਵੀ ਸਾਡੇ ਪੁੱਤ ਵਰਗਾ ਹੋਵੇ ਹਸ਼ਰ। ਆਨਲਾਈਨ ਸੱਟਾ ਐਪ ਕੇਸ 'ਚ ਸੋਨੂ ਸੂਦ ਤੇ ਯੁਵਰਾਜ ਸਿੰਘ ਨੂੰ ਈਡੀ ਦਾ ਸੰਮਨ। ਯੁਵਰਾਜ ਸਿੰਘ ਨੂੰ ਤੇਈ ਤੇ ਸੋਨੂ ਸੂਦ ਨੂੰ ਚੌਵੀ ਸਤੰਬਰ ਨੂੰ ਕੀਤਾ ਤਲਬ। ਰੋਬਿਨ ਅਥੱਪਾ ਤੋਂ ਵੀ ਹੋਵੇਗੀ ਪੁੱਛਗਿੱਛ। ਕੰਗਨਾ ਰਣੌਤ ਨੂੰ ਮੁੜ ਬਠਿੰਡਾ ਕੋਰਟ ਦਾ ਸੰਮਨ। ਮਾਣਹਾਨੀ ਕੇਸ 'ਚ ਕੋਰਟ ਅੱਗੇ ਪੇਸ਼ ਹੋਣ ਦੇ ਹੁਕਮ। ਕਿਸਾਨ ਅੰਦੋਲਨ ਦੌਰਾਨ ਕੰਗਨਾ ਨੇ ਬੇਬੇ ਮਹਿੰਦਰ ਕੌਰ ਖਿਲਾਫ ਕੀਤੀ ਸੀ ਵਿਵਾਦਿਤ ਟਿੱਪਣੀ। ਹਾਦਸੇ ਸਮੇਂ ਨਸ਼ੇ 'ਚ ਨਹੀਂ ਸੀ B M W ਕਾਰ ਚਾਲਕ ਮਹਿਲਾ। ਗਗਨਪ੍ਰੀਤ ਦੀ ਬਲੱਡ ਰਿਪੋਰਟ 'ਚ ਹੋਇਆ ਖੁਲਾਸਾ। ਫਿਲਹਾਲ ਦੋ ਦਿਨ ਦੀ ਨਿਆਇਕ ਹਿਰਾਸਤ 'ਚ ਹੈ ਗਗਨਪ੍ਰੀਤ। ਬਿਕਰਮ ਮਜੀਠੀਆ ਦੇ ਰਿਸ਼ਤੇਦਾਰ ਗਜਪਤ ਸਿੰਘ ਗਰੇਵਾਲ ਵਿਜੀਲੈਂਸ ਅੱਗੇ ਨਹੀਂ ਹੋਏ ਪੇਸ਼। ਲਗਾਤਾਰ ਦੂਜੇ ਦਿਨ ਕੀਤਾ ਗਿਆ ਸੀ ਤਲਬ। ਮਜੀਠੀਆ ਵਾਲੇ ਕੇਸ 'ਚ ਹੀ ਭੇਜਿਆ ਗਿਆ ਸੀ ਸੰਮਨ। ਬਿਹਾਰ ਤੋਂ ਬਾਅਦ ਹੁਣ ਹਰਿਆਣਾ 'ਚ ਐਸ I R ਦੀ ਤਿਆਰੀ। ਦੋ ਹਜ਼ਾਰ ਦੋ ਤੋਂ ਬਾਅਦ ਵੋਟਰ ਬਣੇ ਲੋਕਾਂ ਨੂੰ ਦੇਣਾ ਹੋਵੇਗਾ ਸਬੂਤ। ਫਰਜ਼ੀ ਵੋਟਰਾਂ ਦੇ ਕੱਟੇ ਜਾਣਗੇ ਨਾਂ। ਮੁੱਖ ਚੋਣ ਅਧਿਕਾਰੀ ਨੇ ਸਾਰੇ ਜ਼ਿਲ੍ਹਾ ਅਧਿਕਾਰੀਆਂ ਨੂੰ ਦਿੱਤੇ ਹੁਕਮ। ਜੀ ਐਸ ਟੀ ਦਰਾਂ 'ਚ ਕਟੌਤੀ ਤੋਂ ਬਾਅਦ ਆਮ ਲੋਕਾਂ ਨੂੰ ਵੱਡੀ ਰਾਹਤ। ਦੋ ਰੁਪਏ ਸਸਤਾ ਹੋਇਆ ਮਦਰ ਡੇਅਰੀ ਦਾ ਦੁੱਧ। ਪਨੀਰ, ਘਿਓ ਤੇ ਮੱਖਣ ਦੇ ਵੀ ਘਟੇ ਰੇਟ। ਪਹਾੜਾਂ 'ਚ ਹਾਲੇ ਵੀ ਤਬਾਹੀ ਦਾ ਦੌਰ ਜਾਰੀ। ਮੰਡੀ ਦੇ ਸਰਕਾ ਘਾਟ ਤੇ ਧਰਮਪੁਰ 'ਚ ਭਾਰੀ ਮੀਂਹ ਨੇ ਮਚਾਈ ਤਬਾਹੀ। ਹੜ੍ਹ ਦੇ ਪਾਣੀ 'ਚ ਡੁੱਬਿਆ ਬੱਸ ਸਟੈਂਡ। ਸੈਲਾਬ 'ਚ ਕਈ ਬੱਸਾਂ ਵੀ ਤਹਿਸ ਨਹਿਸ। ਸਾਬਕਾ ਮੰਤਰੀ ਮੋਹਿੰਦਰ ਸਿੰਘ ਕੇਪੀ ਦੇ ਬੇਟੇ ਦਾ ਸੰਸਕਾਰ। ਨਮ ਅੱਖਾਂ ਨਾਲ ਰਿਚੀ ਕੇਪੀ ਨੂੰ ਦਿੱਤੀ ਅੰਤਿਮ ਵਿਦਾਈ। ਕਈ ਸਿਆਸੀ ਆਗੂਆਂ ਨੇ ਵੀ ਦਿੱਤੀ ਸ਼ਰਧਾਂਜਲੀ। ਹੈਂਡਸ਼ੇਕ ਵਿਵਾਦ ਮਾਮਲੇ 'ਚ ਪਾਕਿਸਤਾਨ ਨੂੰ ਵੱਡਾ ਝਟਕਾ। ਆਈ ਸੀ ਸੀ ਨੇ ਪਾਕਿਸਤਾਨੀ ਕ੍ਰਿਕਟ ਬੋਰਡ ਦੀ ਮੰਗ ਕੀਤੀ ਖਾਰਜ। ਪੀਸੀਬੀ ਨੇ ਏਸ਼ੀਆ ਕੱਪ ਤੋਂ ਮੈਚ ਰੈਫਰੀ ਨੂੰ ਹਟਾਉਣ ਦੀ ਕੀਤੀ ਸੀ ਮੰਗ। News18 punjab ਦੇਖ ਰਹੇ ਹੋ ਤੁਸੀਂ, ਮੈਂ ਹਾਂ ਰਣਬੀਰ ਸਿੰਘ ਰਾਣਾ। ਬੁਲੇਟਿਨ ਦੀ ਸ਼ੁਰੂਆਤ ਕਰਦੇ ਹਾਂ। ਸਭ ਤੋਂ ਪਹਿਲਾਂ ਗੱਲ ਹੋਵੇਗੀ ਪ੍ਰਵਾਸੀਆਂ ਦੀ, ਕਿਉਂਕਿ punjab ਦੇ ਵਿੱਚ ਵੱਡੇ ਪੱਧਰ ਤੇ ਪ੍ਰਵਾਸੀਆਂ ਖਿਲਾਫ ਮਤੇ ਪੈ ਰਹੇ ਨੇ। ਵੱਖ-ਵੱਖ ਪਿੰਡਾਂ ਦੇ ਵਿੱਚ ਇਹ ਮਤੇ ਪੈ ਰਹੇ ਨੇ। ਸ਼ੁਰੂਆਤ ਹੁਸ਼ਿਆਰਪੁਰ ਤੋਂ ਹੋਈ, ਉਸ ਤੋਂ ਬਾਅਦ ਬਰਨਾਲਾ ਦੇ ਵਿੱਚ ਵੀ ਮਤੇ ਪਾਏ ਗਏ ਤੇ ਬਠਿੰਡਾ ਦੇ ਵਿੱਚ ਵੀ ਮਤੇ ਪਾਏ ਗਏ ਨੇ।
ਤਾਂ punjab ਦੇ ਵਿੱਚ ਪ੍ਰਵਾਸੀਆਂ ਤੇ ਮਹਾਭਾਰਤ ਜਾਰੀ ਹੈ ਤੇ ਪਿੰਡਾਂ ਦੇ ਵਿੱਚ ਪ੍ਰਵਾਸੀਆਂ ਦੇ ਖਿਲਾਫ ਮਤੇ ਪਾਏ ਜਾ ਰਹੇ ਨੇ। ਹੁਸ਼ਿਆਰਪੁਰ ਦੇ ਸਤਾਈ ਪਿੰਡਾਂ ਦੇ ਵਿੱਚ ਪ੍ਰਵਾਸੀਆਂ ਦੇ ਖਿਲਾਫ ਮਤਾ ਪਾ ਦਿੱਤਾ ਗਿਆ ਹੈ। ਬਠਿੰਡਾ ਦੇ ਪਿੰਡ ਗਹਿਰੀ ਭਾਗੀ ਦੀ ਪੰਚਾਇਤ ਦੇ ਵੱਲੋਂ ਵੀ ਮਤਾ ਪਾਇਆ ਗਿਆ। ਇਸ ਤੋਂ ਬਿਨਾਂ ਬਰਨਾਲਾ ਦੇ ਪਿੰਡ ਕੱਟੂ 'ਚ ਵੀ ਪ੍ਰਵਾਸੀਆਂ ਖਿਲਾਫ ਮਤਾ ਪਾ ਦਿੱਤਾ ਗਿਆ ਹੈ। ਹੁਸ਼ਿਆਰਪੁਰ ਦੇ ਸਤਾਈ ਪਿੰਡਾਂ ਦੇ ਵਿੱਚ, ਬਰਨਾਲਾ ਦੇ ਪਿੰਡ ਕੱਟੂ ਦੇ ਵਿੱਚ, ਬਠਿੰਡਾ ਦੇ ਪਿੰਡ ਗਹਿਰੀ ਭਾਗੀ ਦੇ ਵਿੱਚ ਪੰਚਾਇਤ ਦੇ ਵੱਲੋਂ ਪ੍ਰਵਾਸੀਆਂ ਦੇ ਖਿਲਾਫ ਮਤਾ ਪਾਇਆ ਗਿਆ ਹੈ। ਪ੍ਰਵਾਸੀਆਂ ਨੂੰ ਪਿੰਡ ਛੱਡਣ ਦਾ ਫਰਮਾਨ ਜਾਰੀ ਕਰ ਦਿੱਤਾ ਗਿਆ। ਕਿਹਾ ਗਿਆ ਕਿ ਪਿੰਡ ਤੋਂ ਬਾਹਰ ਖੇਤਾਂ ਦੇ ਵਿੱਚ ਜਾਂ ਮੋਟਰ ਤੇ ਹੀ ਰਹਿਣ ਪ੍ਰਵਾਸੀ ਅਤੇ ਪ੍ਰਵਾਸੀਆਂ ਨੂੰ ਪਿੰਡ 'ਚ ਜ਼ਮੀਨ ਜਾਇਦਾਦ ਦੇਣ ਤੇ ਵੀ ਮਨਾਹੀ ਕਰ ਦਿੱਤੀ ਗਈ ਹੈ। ਪਿੰਡ ਦੇ ਪਤੇ ਤੇ ਆਧਾਰ ਅਤੇ ਵੋਟਰ ਕਾਰਡ ਬਣਾਉਣ ਤੇ ਵੀ ਪਾਬੰਦੀ ਲਾ ਦਿੱਤੀ ਗਈ ਹੈ। ਹਰ ਤਰ੍ਹਾਂ ਦੀ ਸਰਕਾਰੀ ਸਹੂਲਤ ਤੋਂ ਵਾਂਝਾ ਰੱਖਣ ਦਾ ਵੀ ਮਤਾ ਪਾ ਦਿੱਤਾ ਗਿਆ। ਗੁੱਸਾ ਫੈਲ ਰਿਹਾ ਹੈ। ਦਰਅਸਲ ਹੁਸ਼ਿਆਰਪੁਰ ਦੇ ਵਿੱਚ ਇੱਕ ਪੰਜ ਸਾਲ ਦੇ ਮਾਸੂਮ ਬੱਚੇ ਦਾ ਦਰਿੰਦਗੀ ਤੋਂ ਬਾਅਦ ਕਤਲ ਕਰ ਦਿੱਤਾ ਗਿਆ ਅਤੇ ਇਲਜ਼ਾਮ ਪ੍ਰਵਾਸੀ ਤੇ ਲੱਗੇ, ਜਿਸ ਤੋਂ ਬਾਅਦ ਹੁਸ਼ਿਆਰਪੁਰ ਦੇ ਸਤਾਈ ਪਿੰਡਾਂ ਦੇ ਵਿੱਚ, ਬਰਨਾਲਾ ਦੇ ਪਿੰਡ ਕੱਟੂ ਦੇ ਵਿੱਚ, ਬਠਿੰਡਾ ਦੇ ਪਿੰਡ ਗਹਿਰੀ ਭਾਗੀ ਦੇ ਵਿੱਚ ਮਤੇ ਪਾਏ ਗਏ। ਕਈ ਮਤੇ ਪਾਏ ਗਏ। ਕਿਹਾ ਗਿਆ ਕਿ ਪ੍ਰਵਾਸੀਆਂ ਨੂੰ ਪਿੰਡ ਦੇ ਵਿੱਚ ਨਹੀਂ ਰਹਿਣ ਦਿੱਤਾ ਜਾਵੇਗਾ, ਜੇਕਰ ਰਹਿਣਾ ਹੈ ਤਾਂ ਪਿੰਡ ਦੇ ਬਾਹਰ-ਬਾਹਰ ਰਹਿਣ। ਪੁਲਿਸ ਵੈਰੀਫਿਕੇਸ਼ਨ ਜ਼ਰੂਰੀ ਹੈ ਤੇ ਜਿਹੜੇ ਕਾਗਜ਼ਾਤ ਬਣਾਏ ਜਾਂਦੇ ਨੇ, ਆਧਾਰ ਕਾਰਡ, ਵੋਟਰ ਕਾਰਡ, ਉਹ ਵੀ ਨਹੀਂ ਬਣਾਏ ਜਾਣਗੇ। ਪਿੰਡ ਦੇ ਵਿੱਚ ਪ੍ਰਵਾਸੀ ਨੂੰ ਕੋਈ ਜ਼ਮੀਨ ਤੱਕ ਨਹੀਂ ਵੇਚੇਗਾ। ਬਹੁਤ ਵੱਡੇ ਪੱਧਰ ਤੇ ਪਾਬੰਦੀਆਂ, ਇਹ ਫਰਮਾਨ ਲਾਏ ਗਏ ਨੇ। ਤਾਂ ਕਈ ਥਾਵਾਂ ਤੇ ਅਜਿਹੇ ਮਤੇ ਪਾਏ ਗਏ ਨੇ। ਇਹ ਵਿਰੋਧ ਕਿਉਂ ਹੈ? ਹਾਲਾਂਕਿ ਇਸ ਤੋਂ ਪਹਿਲਾਂ ਵੀ ਕਈ ਵਾਰ ਅਜਿਹੇ ਮਤੇ ਪਾਏ ਗਏ, ਪਰ ਉਸ ਦੌਰਾਨ ਵੱਡੇ ਪੱਧਰ ਤੇ ਉਸ ਗੱਲ ਦਾ ਵੀ ਵਿਰੋਧ ਹੋਇਆ ਕਿ ਇਸ ਤਰ੍ਹਾਂ ਨਹੀਂ ਕੀਤਾ ਜਾ ਸਕਦਾ। ਹੁਣ ਵੀ ਦੋ ਰਾਵਾਂ ਨੇ ਇਸ ਦੇ ਵਿੱਚ। ਇੱਕ ਤਬਕਾ ਅਜਿਹਾ ਹੈ ਜਿਹੜਾ ਕਹਿ ਰਿਹਾ ਹੈ ਕਿ ਇਹ ਕਰਨਾ ਗਲਤ ਹੈ, ਦੇਸ਼ ਦਾ ਕਾਨੂੰਨ ਹੈ ਅਤੇ ਕਾਨੂੰਨ ਤੋਂ ਉੱਪਰ ਕੋਈ ਨਹੀਂ ਹੈ, ਕੋਈ ਕਿਸੇ ਨੂੰ ਪਿੰਡ ਛੱਡਣ ਲਈ ਨਹੀਂ ਕਹਿ ਸਕਦਾ। ਦੂਜਾ ਪੱਖ ਇਹ ਵੀ ਹੈ ਕਿ ਪਿੰਡਾਂ ਦੇ ਵਿੱਚ ਮਤੇ ਪਾਏ ਜਾ ਰਹੇ ਨੇ, ਪੰਚਾਇਤਾਂ ਇਕਜੁੱਟ ਹੋ ਰਹੀਆਂ ਨੇ। ਤਾਂ ਮੇਰੇ ਸਹਿਯੋਗੀ ਇਸ ਵੇਲੇ ਨਪਿੰਦਰ ਸਿੰਘ ਬਰਾੜ ਲਾਈਵ ਜੁੜੇ ਨੇ, ਕਿਉਂਕਿ ਪਿੰਡਾਂ ਦੇ ਵਿੱਚ ਮਤੇ ਪਾਏ ਜਾ ਰਹੇ ਨੇ। ਨਪਿੰਦਰ, ਇਸ ਵੇਲੇ ਮਾਹੌਲ ਕੀ ਹੈ? ਬਹੁਤ ਸਾਰੇ ਪਿੰਡਾਂ ਦੇ ਵਿੱਚ, ਈਵਨ ਕਿ ਹੁਸ਼ਿਆਰਪੁਰ ਦੇ ਸਤਾਈ ਪਿੰਡਾਂ ਦੇ ਵਿੱਚ ਮਤੇ ਪਾ ਦਿੱਤੇ ਗਏ, ਬਰਨਾਲਾ, ਬਠਿੰਡਾ ਦੇ ਵਿੱਚ ਮਤੇ ਪਾਏ ਜਾ ਰਹੇ ਨੇ। ਕੀ ਜਾਣਕਾਰੀ ਇਸ ਵੇਲੇ?
ਦੇਖੋ ਬਿਲਕੁਲ, ਕਿਉਂਕਿ ਜਿਹੜੀ ਘਟਨਾ ਹੁਸ਼ਿਆਰਪੁਰ ਦੇ ਵਿੱਚ ਵਾਪਰੀ ਉਸਨੇ ਲੋਕਾਂ ਨੂੰ ਚਿੰਤਾ ਦੇ ਵਿੱਚ ਪਾ ਦਿੱਤਾ ਹੈ, ਲੋਕਾਂ ਨੂੰ ਸੋਚਣ ਲਈ ਮਜਬੂਰ ਕਰ ਦਿੱਤਾ ਹੈ ਕਿ ਅਸੀਂ ਆਪਣੇ ਬੱਚਿਆਂ ਨੂੰ ਸੁਰੱਖਿਅਤ ਕਿਵੇਂ ਰੱਖੀਏ।
ਐਸੇ ਖਤਰਨਾਕ ਚਿਹਰਿਆਂ ਤੋਂ ਜਿਨ੍ਹਾਂ ਦਾ ਸਾਨੂੰ ਪਤਾ ਹੀ ਨਹੀਂ ਕਿ ਇਹ ਕੌਣ ਨੇ, ਕਿੱਥੋਂ ਆਏ ਨੇ, ਜਿਨ੍ਹਾਂ ਦੀ ਕੋਈ ਪਹਿਚਾਣ ਨਹੀਂ ਹੈ, ਵੈਰੀਫਿਕੇਸ਼ਨ ਨਹੀਂ ਹੈ, ਐਸੇ ਚਿਹਰੇ ਸਾਡੇ ਵਿੱਚ ਘੁੰਮ ਰਹੇ ਨੇ। ਇਸ ਕਰਕੇ ਆਪਣੇ ਬੱਚਿਆਂ, ਆਪਣੇ ਪਰਿਵਾਰਾਂ ਤੇ ਆਪਣੇ ਪਿੰਡ ਦੀ ਸੁਰੱਖਿਆ ਦੇ ਲਈ ਇਹਨਾਂ ਦਾ ਦਾਅਵਾ ਹੈ ਕਿ ਇਹ ਮਤੇ ਪਾਏ ਜਾ ਰਹੇ ਨੇ। ਹੁਸ਼ਿਆਰਪੁਰ ਦਾ ਤਾਜ਼ਾ ਮਾਮਲਾ, ਪੰਜ ਸਾਲ ਦੇ ਬੱਚੇ ਨਾਲ ਦਰਿੰਦਗੀ ਹੋਈ। ਇਸ ਕਰਕੇ ਸਭ ਤੋਂ ਵੱਧ ਮਤੇ ਹੁਸ਼ਿਆਰਪੁਰ ਜ਼ਿਲ੍ਹੇ 'ਚ ਪੈ ਰਹੇ ਨੇ। ਸਤਾਈ ਪਿੰਡਾਂ ਦੀਆਂ ਪੰਚਾਇਤਾਂ ਨੇ ਮਤੇ ਪਾਤੇ। ਤਿੰਨ ਪਿੰਡਾਂ ਦੀ ਪੰਚਾਇਤ ਇਸ ਵੇਲੇ ਸਾਡੇ ਨਾਲ ਮੌਜੂਦ ਹੈ। ਰਸੂਲਪੁਰ ਦੇ ਸਰਪੰਚ ਨੇ, ਸੈਂਚਾ ਦੇ ਸਰਪੰਚ ਨੇ ਤੇ ਬੱਸੀ ਬਿੱਲੋ ਦੇ ਸਰਪੰਚ ਨੇ ਇਹ ਬੀਬੀ ਜੀ, ਤਾਂ ਇਹ ਬਾਕੀ ਮੈਂਬਰ ਪੰਚਾਇਤ ਨੇ। ਤਾਂ ਤਿੰਨ ਪੰਚਾਇਤਾਂ ਦੇ ਨਾਲ ਇਸ ਵੇਲੇ ਗੱਲਬਾਤ ਕਰਕੇ ਸਮਝਣ ਦੀ ਕੋਸ਼ਿਸ਼ ਕਰਦੇ ਹਾਂ ਕਿ ਜਿਹੜਾ ਮਤਾ ਪਾਇਆ ਗਿਆ, ਇਸ ਮਤੇ ਦੇ ਮਾਇਨੇ ਕੀ ਨੇ। ਪਹਿਲਾਂ ਸਰਪੰਚ ਸਾਹਿਬ, ਰਸੂਲਪੁਰ ਦੇ ਸਰਪੰਚ ਸਾਹਿਬ, ਪਹਿਲਾਂ ਤਾਂ ਤੁਹਾਡਾ ਮਤਾ ਸਮਝਣਾ ਚਾਹੂੰਗਾ। ਤੁਹਾਡੇ ਮਤੇ ਦੇ ਵਿੱਚ ਇੱਕ ਖਾਸ ਲਾਈਨ ਵੀ ਲਿਖੀ ਗਈ ਹੈ। ਇਹ ਮਤਾ ਪਾਉਣ ਦੀ ਨੌਬਤ ਕਿਉਂ ਆਈ ਤੇ ਮਤਾ ਪਾਉਣ ਦਾ ਫੈਸਲਾ ਕਰਨਾ ਪਿਆ? ਹੁਣ ਮਤੇ ਦੇ ਵਿੱਚ ਤੁਸੀਂ ਕਿਹੜੀਆਂ ਮੁੱਖ ਚੀਜ਼ਾਂ ਦਰਜ ਕੀਤੀਆਂ? ਜੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਚਾਇਤਾਂ ਮਤਾ ਗ੍ਰਾਮ ਪੰਚਾਇਤ ਰਸੂਲਪੁਰ ਬਸੀ ਵੱਲੋਂ, ਪਿੰਡ ਸੈਂਚਾਂ ਵੱਲੋਂ ਅੱਜ ਮਿਤੀ ਚੌਦਾਂ ਨੌ ਵੀਹ ਸੌ ਪੱਚੀ ਸਾਡੇ ਪਿੰਡਾਂ ਵਿੱਚ ਪਿਛਲੇ ਕੁਝ ਸਮੇਂ ਤੋਂ ਕਾਫੀ ਸਮੇਂ ਬਾਅਦ
ਤੁਸੀਂ ਇਹਨੂੰ ਪੜ੍ਹੋ ਨਾ ਜੀ, ਮੋਟੀਆਂ ਮੋਟੀਆਂ ਗੱਲਾਂ ਵੈਸੇ ਦੱਸ ਦਿਓ, ਉਹ ਅਸੀਂ ਦਿਖਾ ਦਿਆਂਗੇ।
ਹਾਂ ਤੇ ਬਾਹਰੋਂ ਕੁਝ ਪ੍ਰਵਾਸੀ ਮਜ਼ਦੂਰ ਸਾਡੇ ਪਿੰਡਾਂ ਦੇ ਵਿੱਚ ਆਏ ਆ, ਜਿਹੜਾ ਕਿ ਜਿਹਨਾਂ ਆ ਕੇ ਸਾਡੇ ਪਿੰਡਾਂ ਦੇ ਵਿੱਚ ਘਿਨਾਉਣੀਆਂ ਹਰਕਤਾਂ ਕਰ ਰਹੇ ਆ। ਉਹਨਾਂ ਤੋਂ ਸਾਨੂੰ ਸੁਚੇਤ ਰਹਿਣਾ ਚਾਹੀਦਾ ਔਰ ਇਹ ਪ੍ਰਵਾਸੀ ਜਿਹੜੇ ਮਜ਼ਦੂਰ ਆ, ਇਹਨਾਂ ਨੂੰ ਇਹਨਾਂ ਪਿੰਡਾਂ ਦੇ ਵਿੱਚੋਂ ਕੱਢੇ ਜਾਣ। ਔਰ ਅਸੀਂ ਮਜਬੂਰ ਕਰਦੇ ਆ ਜਿਨ੍ਹਾਂ ਜਿਨ੍ਹਾਂ ਨੇ ਮਕਾਨਾਂ ਦੇ ਵਿੱਚ ਆਪਣੇ ਮਜ਼ਦੂਰ ਵਾਸੀ ਰੱਖੇ ਆ, ਉਹਨਾਂ ਨੂੰ ਉੱਥੇ ਕੱਢੇ ਜਾਣ ਤਾਂ ਜੋ ਕਿ ਆਪਣੀ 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 ਸੁਰੱਖਿਆ, ਆਪਣੇ ਬੱਚਿਆਂ ਦੀ ਖਾਤਰ ਅਸੀਂ ਆਪਣੇ ਭਵਿੱਖ ਵਾਸਤੇ ਅਸੀਂ ਚੰਗੀ ਤਰ੍ਹਾਂ ਨਹੀਂ ਸੌ ਸਕੀਏ। ਤੇ ਇਹਨਾਂ ਦੀ ਸਾਡੀ ਇਹੀ ਖੁਆਇਸ਼ ਆ ਕਿ ਜਿਹੜੇ ਪ੍ਰਵਾਸੀ ਮਜ਼ਦੂਰ ਇੱਥੇ ਆਏ ਆ, ਇਹਨਾਂ ਨੂੰ ਇਸ punjab ਵਿੱਚੋਂ ਕੱਢਿਆ ਜਾਵੇ ਤਾਂ ਜੋ ਕਿ ਅਸੀਂ ਆਪਣੇ ਬੱਚਿਆਂ ਦੀ ਦੇਖਭਾਲ ਕਰੀਏ ਜਾਵੇ। ਸਾਨੂੰ ਇਹਨਾਂ ਤੋਂ ਖਤਰਾ।
ਅੱਛਾ, ਤੁਹਾਨੂੰ ਤੁਹਾਨੂੰ ਇਹ ਖਤਰਾ ਕਿਉਂ ਪੈਦਾ ਹੈ? ਕਰੋ ਮਤਾ ਤੁਹਾਡਾ, ਕਿਉਂਕਿ ਇਹਦੇ ਵਿੱਚ ਤੁਸੀਂ ਇੱਕ ਲਾਈਨ ਲਿਖੀ ਹੈ ਕਿ ਇਹੀ ਤੁਹਾਨੂੰ ਮੁੱਖ ਕਾਰਨ ਲੱਗਦਾ ਕਿ ਜਿਹੜੇ ਜ਼ਿਆਦਾਤਰ ਇੱਧਰ ਆਏ ਨੇ, ਤੁਹਾਨੂੰ ਉਹਨਾਂ ਤੇ ਸ਼ੱਕ ਹੈ, ਕਿਉਂਕਿ ਤੁਸੀਂ ਵਿੱਚ ਲਿਖਿਆ ਹੈ ਯੂਪੀ ਸਰਕਾਰ ਵੱਲੋਂ ਇਹਨਾਂ ਲੋਕਾਂ ਦੇ ਖਿਲਾਫ ਕੀਤੀ ਸਖਤ ਕਾਰਵਾਈ ਤੋਂ ਬਾਅਦ ਇਹ ਲੋਕ punjab ਦੇ ਪਿੰਡਾਂ ਸ਼ਹਿਰਾਂ ਵਿੱਚ ਪਹਿਚਾਣ ਛੁਪਾ ਕੇ ਰਹਿ ਰਹੇ ਨੇ।
ਹਾਂਜੀ ਹਾਂਜੀ
ਤੁਹਾਨੂੰ ਕੀ ਸ਼ੱਕ ਪੈਦਾ ਹੋਇਆ ਕਿ ਇਹ ਜਿਹੜੇ, ਕਿਉਂਕਿ ਯੂਪੀ ਸਖਤੀ ਹੋ ਗਈ, ਉੱਥੋਂ ਭੱਜੇ ਨੇ ਤੇ ਤੁਹਾਨੂੰ ਲੱਗਦਾ ਹੈ ਕਿ ਜ਼ਿਆਦਾਤਰ ਲੋਕ ਉਹ ਨੇ?
ਇਸ ਤਰ੍ਹਾਂ ਗੱਲ ਹੈ ਜੀ, ਸਾਡੇ ਇੱਥੇ ਆ ਕੇ ਵੀ ਇਹ ਜਿਹੜੇ ਪ੍ਰਵਾਸੀ ਮਜ਼ਦੂਰ ਆ, ਇੱਥੇ ਆ ਕੇ ਵੀ ਲੜਾਈਆਂ ਕਰਦੇ ਆ। ਲੜਾਈਆਂ ਕਰਕੇ ਇੱਕ ਦੂਜੇ ਦੇ ਹਥਿਆਰ ਕਰਦੇ ਆ ਜੀ, ਵਰਤਦੇ ਆ, ਫਿਰ ਗੱਲਾਂ ਕਰਦੇ ਆ। ਅਸੀਂ ਕਿਸੇ ਤੋਂ ਪਰਵਾਹ ਨਹੀਂ ਕਰਦੀ, ਅਸੀਂ ਆਪਣੇ ਏਰੀਏ ਦੇ ਵੀ ਇਸ ਤਰ੍ਹਾਂ ਹਰਕਤਾਂ ਕਰ ਰਹੇ ਆ। ਸਾਨੂੰ ਇਹਨਾਂ ਪੰਜਾਬੀਆਂ ਦੀ ਕੋਈ ਖਤਰਾ ਨਹੀਂ ਹੈਗਾ, ਅਸੀਂ ਪੂਰਾ ਡਟ ਕੇ ਨਾਲ ਲੜਾਂਗੇ। ਤਾਂ ਸਾਨੂੰ ਇਹਨਾਂ ਤੇ ਸ਼ੱਕ ਆ ਕਿ ਵੀ ਜਿਹੜੇ ਉੱਥੇ ਵੀ ਇਦਾਂ ਦੀਆਂ ਹਰਕਤਾਂ ਕਰਕੇ ਲੋਕਾਂ ਦੇ ਨਾਲ ਕਿਸੇ ਨੂੰ ਜਾਂ ਮਾਰ ਕੁੱਟ ਕੇ ਜਾਂ ਕਤਲ ਕਰਕੇ ਇਹ ਸਾਡੇ ਇੱਧਰ ਆਏ ਆ, ਸਾਨੂੰ ਇਹਨਾਂ ਤੋਂ ਡਰ ਆ।
ਤਾਂ ਕਹਿੰਦੇ ਨੇ ਜੀ ਕਿ ਇਹ ਕਿਉਂਕਿ ਯੂਪੀ ਦੇ ਵਿੱਚ ਸਖਤੀ ਹੋ ਗਈ, ਕਹਿੰਦੇ ਕਿ ਉੱਥੋਂ ਦੇ ਭਜਾਏ ਇੱਥੇ ਆ ਪਹੁੰਚੇ ਔਰ ਹੁਣ ਪੰਜਾਬ ਦੇ ਲਈ ਖਤਰਾ ਨੇ, ਜਿਹਦੀ ਉਦਾਹਰਨ ਦੇ ਰਹੇ ਨੇ ਹੁਸ਼ਿਆਰਪੁਰ ਦੇ ਵਿੱਚ ਪੰਜ ਸਾਲ ਦੇ ਬੱਚੇ ਦੇ ਨਾਲ ਦਰਿੰਦਗੀ ਜਿਹੜੀ ਹੋਈ ਆ। ਸਰਪੰਚ ਸਾਹਿਬ, ਤੁਹਾਡਾ ਤਾਂ ਉਮਰ ਦਾ ਤਜਰਬਾ ਵੀ ਬਹੁਤ ਆ, ਕਿਵੇਂ ਸਮਝੀਏ ਇਸ ਪੂਰੇ ਮਾਮਲੇ ਨੂੰ, ਇਹ ਚਿੰਤਾ ਨੂੰ ਕਿਵੇਂ ਸਮਝੀਏ? ਕਿਉਂਕਿ ਇਹ ਵੀ ਦਾਅਵਾ ਕੀਤਾ ਜਾਂਦਾ ਹੈ ਕਿ ਜੀ ਜੇ ਇੱਕ ਅੱਧਾ ਇਦਾਂ ਦਾ ਨਿਕਲ ਗਿਆ, ਸਾਰੇ ਇਦਾਂ ਦੇ ਨਹੀਂ ਹੈਗੇ। ਇਸ ਕਰਕੇ ਦੋਨੇ ਗੱਲਾਂ ਦਾ ਜ਼ਿਕਰ ਹੁੰਦਾ। ਤੁਹਾਡੇ ਮਤੇ ਨੂੰ ਕਿਵੇਂ ਸਮਝੀਏ?
ਸਾਡਾ ਮਤਾ ਇਹ ਹੈ ਜੀ ਕਿ ਜਿਹੜੀ ਪ੍ਰਵਾਸੀ ਮਜ਼ਦੂਰ ਆ ਰਹੇ ਨੇ ਪੰਜਾਬ ਦੇ ਵਿੱਚ, ਇਹਨਾਂ ਤੇ ਇਹ ਇੱਥੇ ਆ ਕੇ ਨਾ ਗਲਤ ਕੰਮ ਕਰਦੇ ਆ ਤੇ ਇਹਨਾਂ ਦੇ ਉੱਤੇ ਪੰਜਾਬ ਸਰਕਾਰ ਨੂੰ ਰੋਕ ਲਗਾਉਣੀ ਚਾਹੀਦੀ ਹੈ, ਤਾਂ ਜੋ ਅੱਗੇ ਤੋਂ ਇਹਨਾਂ ਦਾ ਇਹ ਕੋਈ ਗਲਤ ਕੰਮ ਨਾ ਕਰਨ। ਜਿੱਦਾਂ ਇਹ ਦਰਿੰਦਗੀ ਹੋਈ ਆ ਬੱਚੇ ਦੀ ਪੰਜ ਸਾਲ ਦੇ ਦੀ, ਇਹ ਬਹੁਤ ਮਾੜੀ ਗੱਲ ਆ। ਹੂੰ ਤੇ ਬਾਕੀ ਜੋ ਵੀ ਇਹ ਇੱਥੇ ਆ ਕੇ ਕਰਦੇ ਨੇ, ਬਾਕੀ ਇਹਨਾਂ ਦੀ ਵੈਰੀਫਿਕੇਸ਼ਨ ਹੋਣੀ ਚਾਹੀਦੀ ਹੈ, ਠੀਕ ਆ ਜੀ। ਤੇ ਬਾਕੀ ਇਹਨਾਂ ਨੂੰ ਬਾਕੀ ਇਹਨਾਂ ਨੂੰ
ਜਿਵੇਂ ਪਤਾ ਲੱਗ ਸਕੇ, ਜਿਵੇਂ ਤੁਹਾਨੂੰ ਡਰ ਹੈ ਕਿ ਜਿਹੜੇ ਯੂਪੀ ਤੋਂ ਡਰ ਕੇ ਜਾਂ ਜਿਹੜੇ ਕ੍ਰਿਮੀਨਲ ਨੇ ਭੱਜੇ ਨੇ, ਤੁਹਾਨੂੰ ਡਰ ਹੈ ਕਿ ਕਿਤੇ ਉਹ ਜ਼ਿਆਦਾ ਨੇ, ਇਸ ਕਰਕੇ ਉਹਨਾਂ ਦੀ ਵੈਰੀਫਿਕੇਸ਼ਨ ਜ਼ਰੂਰੀ ਹੈ, ਤੁਸੀਂ ਕਹਿੰਦੇ ਹੋ।
ਜਾਂ ਜਿੱਦਾਂ ਵੀ ਡਰ, ਹਾਂਜੀ ਹਾਂਜੀ ਵੈਰੀਫਿਕੇਸ਼ਨ ਜ਼ਰੂਰੀ ਆ। ਬਾਕੀ ਜੋ ਵੀ ਜਿਹੜਾ ਵੀ ਕੋਈ ਦਰਿੰਦਗੀ ਕੰਮ ਕਰਦਾ ਹੈ, ਗਲਤ ਕਰਦਾ, ਉਹਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਦੇਣੀ ਚਾਹੀਦੀ ਜਾਣੀ ਚਾਹੀਦੀ ਆ।
ਤਾਂ ਇਹ ਬੀਬੀ ਜੀ, ਇਹ ਸਰਪੰਚ ਨੇ ਜੀ ਬਸੀ ਬਿੱਲੋ ਦੇ, ਬਸੀ ਬੱਲੋ ਬਸੀ ਬੱਲੋ ਦੇ ਸਰਪੰਚ ਨੇ। ਤਾਂ ਇੱਕ ਔਰਤ ਵੀ ਨੇ, ਇੱਕ ਮਾਂ ਵੀ ਨੇ ਔਰ ਇਹਨਾਂ ਦਾ ਵੀ ਹਿਰਦਾ ਝੰਜੋੜਿਆ ਗਿਆ। ਤਾਂ ਤਿੰਨ ਸਰਪੰਚ ਇਸ ਵੇਲੇ ਇੱਥੇ ਮੌਜੂਦ ਨੇ, ਉਹਨਾਂ ਦੇ ਮੈਂਬਰ ਪੰਚਾਇਤ ਨਾਲ ਨੇ ਸਾਡੇ। ਬੀਬੀ ਜੀ, ਇੱਕ ਮਾਂ ਵੀ ਹੋ, ਪਿੰਡ ਦੀ ਸਰਪੰਚ ਵੀ ਹੋ। ਮਾਂ ਨੂੰ ਇਕੱਲੇ ਆਪਦੇ ਪੁੱਤ ਦਾ ਫਿਕਰ ਹੁੰਦਾ, ਪਰ ਸਰਪੰਚ ਨੂੰ ਸਾਰੇ ਪਿੰਡ ਦੇ ਪੁੱਤਾਂ ਦਾ ਫਿਕਰ ਹੁੰਦਾ। ਕਿਵੇਂ ਸਮਝੀਏ ਇਸ ਮਤੇ ਦੇ ਨੌਬਤ ਕਿਉਂ ਆ ਗਈ? ਤੁਹਾਨੂੰ ਕਿਉਂ ਲੱਗਾ ਕਿ ਇਹ ਲੋਕ ਤੁਹਾਡੇ ਲਈ ਖਤਰਨਾਕ ਨੇ?
ਸਰ, ਮਤਲਬ ਕਿ ਇਹ ਇਹਨਾਂ ਨੂੰ ਇੱਥੇ ਨਹੀਂ ਕਰਨਾ ਚਾਹੀਦਾ, ਇਹਨਾਂ ਨੂੰ ਵੜਨਾ ਨਹੀਂ ਚਾਹੀਦਾ ਇੱਧਰ। ਗਲਤ ਕੰਮ ਕਰਦੇ ਆ, ਬੱਚਿਆਂ ਨੂੰ ਮਾਰਦੇ ਵੱਢਦੇ ਆ, ਤਾਂ ਜੇ ਇੱਧਰ ਆਉਂਦੇ ਆ ਤਾਂ ਇਹਨਾਂ ਦੀ ਪੂਰੀ ਪੁਣਛਣ ਕੀਤੀ ਜਾਵੇ।
ਪੁਲਿਸ ਵੈਰੀਫਿਕੇਸ਼ਨ ਤੁਸੀਂ ਕਹਿੰਦੇ ਜ਼ਰੂਰ ਹੋਵੇ।
ਹਾਂਜੀ, ਆਧਾਰ ਕਾਰਡ ਵਗੈਰਾ ਸਾਰਾ ਕੁਝ ਚੈੱਕ ਕੀਤੇ ਜਾਣ।
ਤਾਂ ਅੱਛਾ, ਪਹਿਲਾਂ ਇੰਨੀ ਸਖਤੀ ਨਹੀਂ ਹੈਗੀ।
ਨਹੀਂ ਸੀ, ਅੱਜ ਇਹ ਮਤਲਬ ਕਿ ਕਾਂਡ ਹੋ ਰਹੇ ਆ।
ਅੱਗੇ ਵਧਦੇ ਹਾਂ। ਕੇਂਦਰੀ ਖੇਤੀਬਾੜੀ ਮੰਤਰੀ ਨੂੰ ਪੰਜਾਬ ਦੇ ਖੇਤੀਬਾੜੀ ਮੰਤਰੀ ਗੁਰਮੀਤ ਸਿੰਘ ਖੁੱਡੀਆਂ ਮਿਲੇ ਨੇ, ਮੁਲਾਕਾਤ ਕੀਤੀ ਗਈ ਹੈ। ਗੁਰਮੀਤ ਸਿੰਘ ਖੁੱਡੀਆਂ ਦੇ ਵੱਲੋਂ ਕੇਂਦਰੀ ਖੇਤੀਬਾੜੀ ਮੰਤਰੀ ਸ਼ਿਵਰਾਜ ਸਿੰਘ ਚੌਹਾਨ ਦੇ ਨਾਲ ਅਤੇ ਪੰਜਾਬ ਦੇ ਵਿੱਚ ਹੜ੍ਹਾਂ ਕਾਰਨ ਨੁਕਸਾਨ ਤੇ ਗੁਰਮੀਤ ਸਿੰਘ ਖੁੱਡੀਆਂ ਨੇ ਚਿੰਤਾ ਜਤਾਈ ਹੈ ਤੇ ਗੁਰਮੀਤ ਖੁੱਡੀਆਂ ਨੇ ਦੱਸਿਆ ਹੈ ਕਿ ਪੰਜਾਬ ਦੇ ਵਿੱਚ ਕਰੀਬ ਪੰਜ ਲੱਖ ਏਕੜ ਫਸਲ ਦਾ ਇਹਨਾਂ ਹੜ੍ਹਾਂ ਦੇ ਦੌਰਾਨ ਨੁਕਸਾਨ ਹੋਇਆ ਤੇ ਸੂਬੇ ਦਾ ਵੀਹ ਹਜ਼ਾਰ ਕਰੋੜ ਦਾ ਵਿੱਤੀ ਨੁਕਸਾਨ ਹੋਇਆ ਹੈ ਅਤੇ ਇਸ ਦੇ ਨਾਲ ਹੀ ਖੁੱਡੀਆਂ ਨੇ ਇਹ ਵੀ ਕਿਹਾ ਕਿ ਸ਼ਿਵਰਾਜ ਚੌਹਾਨ ਨੇ ਉਹਨਾਂ ਨੂੰ ਮਦਦ ਦਾ ਭਰੋਸਾ ਦਿੱਤਾ ਹੈ।
ਉਹਦੇ ਬਾਅਦ
शिवराज सिंह चौहान जी अ, punjab भी आए थे और दोबारा आप आप लोग यहाँ मिल रहे हैं। किसानों के हित में क्या कुछ यहाँ बातचीत हो रही है सर?
सम्मेलन में आज तो शमूलियत हुई है। शिवराज चौहान जी मानयोग मंत्री, जो केंद्रीय मंत्री, punjab में भी गए थे। बाढ़ आई है, बाढ़ के साथ बड़ा नुकसान हुआ है, उस लिए हमें काफ़ी सारे इमदाद चाहिए। तो मंत्री जी को हमने बोला भी है, मेमोरेंडम देंगे कि जैसे साडी वीट का उसके सीड के लिए ਜਿਹੜਾ ਤਕਰੀਬਨ ਪੰਜ ਲੱਖ ਏਕੜ ਹੈ, ਉਹਦੇ ਵਾਸਤੇ ਜਿਹੜਾ ਉਸ ਦੀ ਜਿਹੜੀ ਬਿਜਾਈ ਦੇ ਲਈ ਔਰ ਜਿਹੜੀ ਉਹਦੇ ਸਿਲਟ ਵੀ ਹੋ ਗਈ ਹੈ, उसी को पासे हटाने, उसी को हटाने के लिए तो ਸਾਡੀ मदद चाहिए। और भी काफ़ी नुकसान ਹੋਇਆ और जो वैसे खरीफ के बारे और विचार वटांदरा हो रहा उसे में तो
कुछ असेसमेंट हो पाया सर इतने दिनों में कि क्या कृषि क्षेत्र में जो मुख्य रूप से बात करें किसानों को कितना नुकसान हुआ, क्योंकि आपकी सरकार ने, पार्टी ने बीस हज़ार एकड़ भी देने की भी घोषणा की थी, बीस हज़ार रुपये प्रति एकड़।
वो तो दिया जाएगा और तकरीबन पाँच लाख एकड़ का नुकसान हुआ, दो हज़ार गांव का।
जी तो सर क्या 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 समझे कि जिस तरीके से कृषि मंत्री का दौरा भी रहा और कृषि मंत्री लगातार लोगों से मिल रहे हैं, तमाम कृषि मंत्रियों को बुलाया है, punjab एक स्पेशल अट्रैक्शन मांगता है क्योंकि punjab में जो क्षति हुई है, बाढ़ से जो त्रासदी हुई है, प्रधानमंत्री भी आए और उन्होंने भी जो सोलह सौ रुपये सोलह सौ करोड़ की घोषणा करी।
मंत्री जी ने आज भी विश्वास दिलाया कि हम बढ़कर मदद करेंगे। सोलह सौ रुपया कोई ज़्यादा नहीं ना, क्योंकि बीस हज़ार करोड़ का नुकसान हुआ।
एक आखिरी सवाल आपसे पूछूंगा, जो ये पैसा आता है अब कहीं ना कहीं ईमानदारी से उन ज़रूरतमंद लोगों को जिनकी ज़रूरत है मुख्य रूप से उन्हें ये पैसा मिले, अधिकारी इसमें मुख्य रूप से अच्छी भूमिका निभाएं ताकि जो ज़रूरतमंद है उन्हें पैसा मिल सके, जो कहीं ना कहीं फर्जीवाड़ा करता है उन्हें कहीं ना कहीं लगाम लगे।
नहीं, फर्जीवाड़ा नहीं होगा। सरकार और सारे अधिकारी कर्मचारी सभी लोग उस गांव की पंचायतें रल मिल के इसका ਜਿਹੜਾ समस्या का समाधान कर रहे हैं।
ਤੇ ਉਧਰ ਕੇਂਦਰੀ ਰਾਜ ਮੰਤਰੀ ਭਾਗੀਰਥ ਚੌਧਰੀ ਵੱਲੋਂ ਤਰਨਤਾਰਨ ਦੇ ਵਿੱਚ ਹੜ੍ਹਾਂ ਕਾਰਨ ਹੋਏ ਨੁਕਸਾਨ ਦਾ ਜਾਇਜ਼ਾ ਲਿਆ ਗਿਆ। ਇੱਥੇ ਉਹਨਾਂ ਨੇ ਕਿਸਾਨਾਂ ਨੂੰ ਮਿਲ ਕੇ ਨੁਕਸਾਨ ਦਾ ਜਾਇਜ਼ਾ ਲਿਆ ਤੇ ਹਰ ਸੰਭਵ ਮਦਦ ਦਾ ਵੀ ਭਰੋਸਾ ਦਿੱਤਾ। ਇਸ ਦੌਰਾਨ ਭਾਗੀਰਥ ਚੌਧਰੀ ਨੇ ਕਿਹਾ ਕਿ ਕੁਦਰਤੀ ਆਫਤ ਕਾਰਨ ਇਸ ਸੰਕਟ ਦੀ ਘੜੀ 'ਚ ਕੇਂਦਰ ਸਰਕਾਰ punjab ਦੇ ਨਾਲ ਹੈ। ਉਹਨਾਂ ਕਿਹਾ ਕਿ ਪੀਐਮ ਨੇ punjab ਫੇਰੀ ਦੌਰਾਨ ਸੋਲਾਂ ਸੌ ਕਰੋੜ ਰੁਪਏ ਦੀ ਰਾਸ਼ੀ ਰਾਹਤ ਫੰਡ ਦੇ ਰੂਪ 'ਚ ਦੇ ਕੇ punjab ਹਿਤੈਸ਼ੀ ਹੋਣ ਦਾ ਪ੍ਰਤੱਖ ਸਬੂਤ ਵੀ ਦਿੱਤਾ ਹੈ।
मैं चाहूँगा यहाँ जितने भी किसानों को जो नुकसान हुआ है उसकी पूरी भरपाई करें। और मैं मुझे ये यहाँ आने के बाद मुझे पता लगा कि बारह हजार करोड़ रुपए punjab सरकार को दे दिए गए, अभी तक वो खर्च नहीं किए। और क्योंकि जब वो खर्च नहीं करेंगे तो फिर केंद्र सरकार फिर वापस और पैसा रिलीज नहीं कर सकती है। तो मैं ये चाहूँगा कि punjab सरकार से और यहाँ के मुखिया मान साहब से मैं निवेदन करूंगा कि जो केंद्र सरकार का जो बजट आपको दिया गया है समय पे उसको खर्च करें, ताकि और बाकी केंद्र सरकार से और मिले। हमारी केंद्र सरकार punjab प्रांत सूबे के साथ है, या किसानों के साथ है, गरीबों के साथ है, मजदूरों के साथ है, सभी जो punjab वासी है उनके साथ है। क्योंकि punjab वो प्रदेश है जो एक सौ पैंतालीस करोड़ जनता का पेट भरने की ताकत रखती है।
ਤੇ ਉਧਰ ਪਟਿਆਲਾ ਦੇ ਵਿੱਚ ਸਿੱਖ ਜਥੇਬੰਦੀਆਂ ਦੇ ਵੱਲੋਂ ਪ੍ਰਦਰਸ਼ਨ ਕੀਤਾ ਗਿਆ ਹੈ। ਕੇਂਦਰੀ ਜੇਲ੍ਹ ਦੇ ਬਾਹਰ ਸਿੱਖ ਜਥੇਬੰਦੀਆਂ ਨੇ ਪ੍ਰਦਰਸ਼ਨ ਕੀਤਾ। ਦਰਅਸਲ ਮੁਲਜ਼ਮ Sandeep Singh ਦੇ ਸਮਰਥਨ ਦੇ ਵਿੱਚ ਨਾਅਰੇਬਾਜ਼ੀ ਕੀਤੀ ਗਈ ਹੈ। Sandeep Singh ਦਾ ਮੈਡੀਕਲ ਕਰਵਾਉਣ ਦੀ ਮੰਗ, ਕਤਲ ਕਰ ਦਿੱਤਾ ਸੀ, ਪਟਿਆਲਾ ਜੇਲ੍ਹ ਦੇ ਵਿੱਚ ਬੰਦ ਸੀ ਤੇ ਇੱਥੇ ਵੀ ਜੇਲ੍ਹ ਕੱਟ ਰਹੇ ਪੁਲਿਸ ਵਾਲਿਆਂ ਤੇ ਅਟੈਕ ਕਰ ਦਿੱਤਾ ਸੀ, ਜਿਸ ਤੋਂ ਬਾਅਦ ਹੁਣ ਇਹ ਸਿੱਖ ਜਥੇਬੰਦੀਆਂ Sandeep Singh ਦੇ ਹੱਕ ਦੇ ਵਿੱਚ ਇੱਥੇ ਪਹੁੰਚੀਆਂ ਨੇ। ਮੈਡੀਕਲ ਕਰਵਾਉਣ ਦੀ ਮੰਗ ਕੀਤੀ ਜਾ ਰਹੀ ਹੈ। Sandeep Singh ਨੂੰ ਪਰਿਵਾਰ ਦੇ ਨਾਲ ਮੁਲਾਕਾਤ ਦੀ ਇਜਾਜ਼ਤ ਮਿਲੇ, ਇਹ ਵੀ ਪ੍ਰਦਰਸ਼ਨਕਾਰੀਆਂ ਦੇ ਵੱਲੋਂ ਮੰਗ ਕੀਤੀ ਗਈ ਹੈ। Sandeep Singh ਤੇ ਤਿੰਨ ਸਾਬਕਾ ਪੁਲਿਸ ਅਫਸਰਾਂ ਦੀ ਕੁੱਟਮਾਰ ਦੇ ਇਲਜ਼ਾਮ ਨੇ। ਜੇਲ੍ਹ 'ਚ ਬੰਦ ਸਾਬਕਾ ਪੁਲਿਸ ਅਫਸਰਾਂ ਦੀ ਕੁੱਟਮਾਰ ਕੀਤੀ ਗਈ ਸੀ Sandeep Singh ਦੇ ਵੱਲੋਂ ਅਤੇ ਉਹ ਹਸਪੀਟਲ ਦੇ ਵਿੱਚ ਦਾਖਲ ਨੇ। ਦੂਜੇ ਪਾਸੇ ਸਿੱਖ ਜਥੇਬੰਦੀਆਂ ਇਹ ਕਹਿ ਰਹੀਆਂ ਨੇ ਕਿ Sandeep Singh ਨੂੰ ਉਹਨਾਂ ਦੇ ਪਰਿਵਾਰਕ ਮੈਂਬਰਾਂ ਦੇ ਨਾਲ ਮੁਲਾਕਾਤ ਨਹੀਂ ਕਰਨ ਦਿੱਤੀ ਜਾ ਰਹੀ ਤੇ ਖਦਸ਼ਾ ਇਹ ਵੀ ਹੈ ਕਿ Sandeep Singh ਦੀ ਕੁੱਟਮਾਰ ਵੀ ਜੇਲ੍ਹ ਦੇ ਵਿੱਚ ਕੀਤੀ ਗਈ ਹੈ। ਅਜਿਹਾ ਖਦਸ਼ਾ ਵੀ ਪ੍ਰਗਟਾਇਆ ਜਾ ਰਿਹਾ ਹੈ। ਇਸ ਕਰਕੇ ਮੰਗ ਕੀਤੀ ਜਾ ਰਹੀ ਹੈ ਕਿ Sandeep Singh ਦਾ ਮੈਡੀਕਲ ਕਰਵਾਇਆ ਜਾਵੇ। Sandeep Singh ਨੇ ਸ਼ਿਵ ਸੈਨਾ ਆਗੂ ਸੁਧੀਰ ਚੌਧਰੀ ਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਸੀ ਅੰਮ੍ਰਿਤਸਰ ਦੇ ਵਿੱਚ। ਸੁਧੀਰ ਸੂਰੀ ਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਸੀ Sandeep Singh ਨੇ। ਇਸੇ ਖਬਰ ਤੇ ਹੋਰ ਅਪਡੇਟ ਦੇ ਲਈ ਮੇਰੇ ਸਹਿਯੋਗੀ ਮਨੋਜ ਸ਼ਰਮਾ ਜੁੜੇ ਨੇ। ਮਨੋਜ, ਕੀ ਕੁਝ ਅਪਡੇਟ? ਪ੍ਰਦਰਸ਼ਨਕਾਰੀ ਸਿੱਖ ਜਥੇਬੰਦੀਆਂ ਦੀ ਮੰਗ ਕੀ ਹੈ?
ਜੀ ਰਣਵੀਰ ਜੀ, ਮੈਂ ਦੱਸ ਦਿਆਂ ਕਿ ਜਿਹੜਾ Sandeep Singh ਸਨੀ ਸੀਗਾ, ਉਹਦਾ ਮਾਮਲਾ ਕਾਫੀ ਭਖਿਆ ਹੋਇਆ ਕਿ ਉਸ ਦੀ ਮਾਰਕੁੱਟ ਕੀਤੀ ਗਈ ਸੀ, ਉਹਨਾਂ ਨੇ ਦੋਸ਼ ਲਾਏ ਸੀਗੇ। ਤੇ ਉਸ ਤੋਂ ਬਾਅਦ ਉਹਨਾਂ ਦੇ ਜਿਹੜੇ ਪਰਿਵਾਰਕ ਮੈਂਬਰ ਨੇ, ਉਹਨਾਂ ਦੇ ਵੱਲੋਂ, ਉਹਨਾਂ ਦੇ ਭਰਾ ਦੇ ਵੱਲੋਂ ਇੱਕ ਅਪੀਲ ਪਾਈ ਗਈ ਸੀ ਕਿ ਉਹਦਾ ਡਾਕਟਰੀ ਮੁਆਇਨਾ ਕਰਾਇਆ ਜਾਵੇ ਤੇ ਪਰਿਵਾਰਕ ਮੈਂਬਰਾਂ ਨੂੰ ਮਿਲਣ ਦਿੱਤਾ ਜਾਵੇ।
ਜੀ
ਪਰ ਇਸ ਤੋਂ ਬਾਅਦ ਇਹ ਗੱਲ ਸਾਹਮਣੇ ਆਉਂਦੀ ਕਿ ਉਹਨਾਂ ਨੂੰ ਸੰਗਰੂਰ ਦੀ ਜੇਲ੍ਹ ਦੇ ਵਿੱਚ ਸ਼ਿਫਟ ਕਰ ਦਿੱਤਾ ਜਾਂਦਾ ਹੈ। ਇਸ ਮਗਰੋਂ ਅੱਜ ਅਦਾਲਤੀ ਹੁਕਮਾਂ ਦਾ ਜਿਹੜੀ ਅਵਹੇਲਨਾ ਕੀਤੀ ਹੈ, ਉਹਨੂੰ ਲੈ ਕੇ ਜਿਹੜੇ ਸਿੱਖ ਸੰਗਠਨ ਨੇ ਉਹ ਪਟਿਆਲਾ ਦੀ ਕੇਂਦਰੀ ਜੇਲ੍ਹ ਦੇ ਮੂਹਰੇ ਬਹਿ ਕੇ ਪ੍ਰਦਰਸ਼ਨ ਕਰ ਰਹੇ ਨੇ ਤੇ ਉਹਨਾਂ ਦੀ ਇਹੀ ਮੰਗ ਹੈ ਕਿ ਇੱਕ ਤਾਂ Sandeep Singh ਸਨੀ ਨੇ ਜਿਹੜੇ ਉਹਨਾਂ ਦਾ ਡਾਕਟਰੀ ਮੁਆਇਨਾ ਕਰਾਇਆ ਜਾਵੇ ਤੇ ਉਹਨਾਂ ਦੇ ਪਰਿਵਾਰਕ ਮੈਂਬਰਾਂ ਨੂੰ Sandeep Singh ਨੂੰ ਮਿਲਣ ਦੀ ਇਜਾਜ਼ਤ ਦਿੱਤੀ ਜਾਵੇ, ਕਿਉਂਕਿ ਉਹਨਾਂ ਦਾ ਮੰਨਣਾ ਹੈ ਕਿ Sandeep Singh ਦੇ ਨਾਲ ਜੇਲ੍ਹ ਦੇ ਅੰਦਰ ਮਾਰ ਕੁੱਟ ਕੀਤੀ ਗਈ ਹੈ ਉਸ ਦਿਨ ਦੀ ਘਟਨਾ ਤੋਂ ਬਾਅਦ।
ਜੀ
ਸੋ ਫਿਲਹਾਲ ਰਣਵੀਰ ਜੀ ਇਹਦਾ ਪ੍ਰੋਟੈਸਟ ਹੈ।
ਮਨੋਜ, ਹਾਲਾਂਕਿ ਅਦਾਲਤ ਅਦਾਲਤ ਦੇ ਵੱਲੋਂ ਇਹ ਹੁਕਮ ਦਿੱਤੇ ਗਏ ਸੀ ਕਿ ਸੰਗਰੂਰ ਤੋਂ ਪਟਿਆਲਾ ਜੇਲ੍ਹ ਲਿਆਂਦਾ ਜਾਵੇ ਜਾਂ ਫਿਰ ਰਜਿੰਦਰਾ ਹਸਪੀਟਲ ਦੇ ਵਿੱਚ ਲਿਆ ਕੇ ਮੈਡੀਕਲ ਕਰਵਾਇਆ ਜਾਵੇ।
ਜੀ ਬਿਲਕੁਲ ਰਣਵੀਰ ਜੀ, ਕੱਲ ਮਾਨਯੋਗ ਅਦਾਲਤ ਨੇ ਹੁਕਮ ਦਿੱਤਾ ਸੀ ਕਿ ਪਟਿਆਲਾ ਦੀ ਜੇਲ੍ਹ ਦੇ ਵਿੱਚੋਂ ਜਿਹੜੇ ਨੇਗੇ Sandeep Singh ਹੈ, ਉਹਦਾ ਇੱਕ ਡਾਕਟਰਾਂ ਦੇ ਬੋਰਡ ਦੇ ਵੱਲੋਂ ਡਾਕਟਰੀ ਮੁਆਇਨਾ ਕੀਤਾ ਜਾਵੇ ਰਜਿੰਦਰਾ ਹਸਪੀਟਲ ਦੇ ਵਿੱਚ।
ਜੀ ਜੀ
ਪਰ ਜਿਵੇਂ ਹੀ ਇਹ ਜਿਹੜੇ ਹੁਕਮ ਨੇ ਉਹਨਾਂ ਦੇ ਵਕੀਲ ਨੂੰ ਮਿਲਦੇ ਨੇ ਘੁੰਮਣ ਬ੍ਰਦਰਜ਼ ਨੂੰ, ਤਾਂ ਉਹਨਾਂ ਦੇ ਇਹਨਾਂ ਹੁਕਮਾਂ ਤੋਂ ਬਾਅਦ ਜਦੋਂ ਕੋਰਟ 'ਚ ਜਾਂਦੇ ਨੇ ਤਾਂ ਜਿਹੜਾ ਜੇਲ੍ਹ ਪ੍ਰਸ਼ਾਸਨ ਹੈ ਉਹਦੇ ਵੱਲੋਂ ਕੋਈ ਪੱਖ ਅਦਾਲਤ ਦੇ ਵਿੱਚ ਨਹੀਂ ਰੱਖਿਆ ਜਾਂਦਾ ਕਿ ਕਦੋਂ ਇਹਦੇ ਡਾਕਟਰੀ ਮੁਆਇਨੇ ਦੇ ਲਈ Sandeep Singh ਨੂੰ ਭੇਜਿਆ ਜਾਏਗਾ।
ਹੂੰ
ਤੇ ਬਾਅਦ ਦੇ ਵਿੱਚ ਉਹਨਾਂ ਦੇ ਵਕੀਲ ਨੇ ਜਿਹੜੇ ਅਦਾਲਤ ਨੂੰ ਦੱਸਦੇ ਨੇ ਕਿ ਸਾਨੂੰ ਇਹ ਜਾਣਕਾਰੀ ਮਿਲੀ ਹੈ ਕਿ Sandeep Singh ਨੂੰ ਤਾਂ ਅੱਜ ਹੀ ਸ਼ਿਫਟ ਕਰ ਦਿੱਤਾ ਗਿਆ ਸੰਗਰੂਰ ਜੇਲ੍ਹ ਦੇ ਵਿੱਚ।
ਜੀ
ਪਰ ਇਸ ਮਾਮਲੇ ਦੇ ਉੱਪਰ ਰਣਵੀਰ ਜੀ ਕੋਈ ਵੀ ਆਫੀਸ਼ੀਅਲੀ ਜਿਹੜਾ ਪੱਖ ਹੈਗਾ ਉਹ ਜੇਲ੍ਹ ਪ੍ਰਸ਼ਾਸਨ ਦੇ ਵੱਲੋਂ ਨਹੀਂ ਰੱਖਿਆ ਗਿਆ।
ਠੀਕ ਹੈ
ਇਸ ਕਰਕੇ ਜਿਹੜੇ ਪਰਿਵਾਰਕ ਮੈਂਬਰ ਨੇ ਤੇ ਸਮਰਥਕ ਨੇ ਉਹ ਇਸੇ ਗੱਲ ਨੂੰ ਲੈ ਕੇ ਜੇਲ੍ਹ ਦੇ ਬਾਹਰ ਅਜੇ ਤੱਕ ਪ੍ਰਦਰਸ਼ਨ ਕਰ ਰਹੇ ਨੇ। ਜੀ।
ਠੀਕ ਹੈ ਮਨੋਜ, ਬਹੁਤ ਸ਼ੁਕਰੀਆ। ਮਨੋਜ ਸ਼ਰਮਾ ਮੇਰੇ ਸਹਿਯੋਗੀ ਜਾਣਕਾਰੀ ਦੇ ਰਹੇ ਸੀ। ਦੱਸ ਦਈਏ ਕਿ ਸਿੱਖ ਜਥੇਬੰਦੀਆਂ ਦੇ ਵੱਲੋਂ ਪ੍ਰਦਰਸ਼ਨ ਕੀਤਾ ਗਿਆ ਹੈ ਪਟਿਆਲਾ ਦੀ ਕੇਂਦਰੀ ਜੇਲ੍ਹ ਦੇ ਬਾਹਰ ਤੇ ਮੰਗ ਕੀਤੀ ਜਾ ਰਹੀ ਹੈ ਕਿ Sandeep Singh ਦਾ ਮੈਡੀਕਲ ਕਰਵਾਇਆ ਜਾਵੇ।
ਜੇ ਕੋਈ ਥੜੀਆਂ ਬਣੀਆਂ ਤੇ ਥੜੀਆਂ।